ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣਾ ਚਾਹਾਂਗੇ, ਇਟਲੀ ਦੇ ਵਿੱਚ ਤੁਸੀਂ ਕਿਤੇ ਵੀ ਕੰਮ ਕਰਦੇ ਹੋ, ਚਾਹੇ ਖੇਤੀਬਾੜੀ ਦਾ ਕੰਮ ਆ, ਚਾਹੇ ਸਟਾਲੇ ਦਾ ਕੰਮ ਆ, ਚਾਹੇ ਵੈਲਡਿੰਗ ਦਾ, ਚਾਹੇ ਪੇਂਟ, ਚਾਹੇ ਮਕੈਨਿਕੀ ਦਾ ਕੰਮ ਆ, ਤੁਸੀਂ ਕਿਤੇ ਵੀ ਕੰਮ ਲੱਗੇ ਹੋਏ ਹੋ, ਚਾਹੇ ਤੁਹਾਡੇ ਕੋਲ ਪੇਪਰ ਹੈਗੇ ਆ ਚਾਹੇ ਨਹੀਂ ਹੈਗੇ। ਤੁਹਾਡੇ ਵਾਂਗ ਇਸ ਟਾਈਮ ਮੈਂ ਵੀ ਜ਼ੀਰੋ ਨੰਬਰ 'ਤੇ ਹਾਂ। ਜੋ ਲੋਕ ਨਵੇਂ ਆਏ ਨੇ, ਜਿਹਨਾਂ ਨੂੰ ਸਾਲ ਛੇ ਮਹੀਨੇ ਹੋਏ ਨੇ, ਜਿਹਨਾਂ ਨੂੰ ਭਾਸ਼ਾ ਬਿਲਕੁਲ ਨਹੀਂ ਵੀ ਆਉਂਦੀ, ਉਹਨਾਂ ਦੇ ਲਈ ਇਹ ਵੀਡੀਓ ਹੈਗੀ ਸਿਰਫ ਜਿਹੜੇ ਨਵੇਂ ਨੇ ਕੁਛ ਉਹਨਾਂ ਦੇ ਲਈ ਗੱਲਾਂ ਨੇ ਜਿਹੜੀਆਂ ਖਾਸ ਨੇ। ਪੁਰਾਣੇ ਬੰਦੇ ਨੇ ਕਈ ਮੇਰੀਆਂ ਵੀਡੀਓ ਸੁਣਦੇ ਨੇ ਅਤੇ ਮੈਨੂੰ ਕਈ ਮੈਸੇਜ ਵੀ ਕਰਦੇ ਨੇ, ਕਮੈਂਟ ਵਗੈਰਾ ਕਰਦੇ ਨੇ, ਮਿਲਦੇ ਵੀ ਨੇ ਕਈ ਇੱਥੇ ਮੈਨੂੰ ਜੋ ਮੈਨੂੰ ਜਾਣਦੇ ਨੇ, ਉਹਨਾਂ ਨੇ ਮੇਰਾ ਚੈਨਲ ਕੀਤਾ ਸਬਸਕ੍ਰਾਈਬ ਅਤੇ ਉਹ ਮੈਨੂੰ ਕਹਿੰਦੇ ਤੂੰ ਵੀਡੀਓ ਇੱਦਾਂ ਦੀਆਂ ਪਾ ਦਿਆ ਕਰ, ਵਧੀਆ ਗੱਲ ਹੁੰਦੀ ਹੈ। ਲੋਕ ਬਹੁਤ ਨੇ ਜਿਹੜੇ ਪੇਪਰਾਂ ਵਗੈਰਾ 'ਤੇ ਵੀਡੀਓ ਪਾਉਂਦੇ ਨੇ, ਅਜੀਲ ਕਰਾ ਲਓ, ਕੋਈ ਪੇਪਰ ਆ ਜਾਂ ਕੋਈ ਵਕੀਲਾਂ ਬਾਰੇ ਸਲਾਹ ਦਿੰਦੇ ਨੇ, ਬਹੁਤ ਲੋਕ ਇੱਦਾਂ ਦੇ ਨੇ। ਪਰ ਮੈਂ ਜਿਹੜੀ ਸਲਾਹ ਦੇਣੀ ਚਾਹੂੰਗਾ ਛੋਟੀ ਜਿਹੀ ਇੱਕ ਵੀਡੀਓ ਦੇ ਵਿੱਚ ਆਪਾਂ ਕੰਮਾਂ ਕਾਰਾਂ ਦੀ, ਤੁਸੀਂ ਕਿਤੇ ਵੀ ਲੋਕ ਕੰਮ ਕਰਦੇ ਹੋ, ਨਵੇਂ ਬੰਦੇ ਜਿਹੜੇ ਆਏ ਨੇ, ਕਿਸੇ ਇੱਕ ਬੰਦੇ ਦੇ ਮਗਰ ਲੱਗ ਕੇ ਲੜਾਈ ਕਰਕੇ ਮਾੜੀ ਜਿਹੀ ਉਹ ਕੰਮ ਛੱਡੋ ਨਾ, ਹੌਸਲਾ ਰੱਖ ਕੇ ਉੱਥੇ ਤੁਸੀਂ ਕੰਮ ਫੜੀ ਰੱਖੋ, ਉਹ ਕੰਮ ਤੁਸੀਂ ਕਰੀ ਜਾਓ, ਚਾਹੇ ਤੁਹਾਨੂੰ ਦੁੱਖ ਆ ਚਾਹੇ ਸੌਖਾ। ਸਾਲ ਡੇਢ ਸਾਲ ਪੂਰਾ ਕੱਟਣਾ ਜਿਹੜਾ ਹੈਗਾ ਉਹ ਆਪਾਂ ਨੂੰ ਔਖਾ ਹੁੰਦਾ। ਔਖੇ ਸੌਖੇ ਹੋ ਕੇ ਤੁਸੀਂ ਇੱਕ ਵਾਰੀ ਇੱਕ ਜਗ੍ਹਾ 'ਤੇ ਪੈਰ ਟਿਕਾਓ ਅਤੇ ਆਪਣਾ ਪੈਸਾ ਜੋੜ ਕੇ ਥੋੜ੍ਹਾ ਬਹੁਤਾ ਕੋਲ ਰੱਖੋ। ਕਦੇ ਵੀ ਤੁਸੀਂ ਪੈਸਾ ਉਹ ਚੀਜ਼ ਨਹੀਂ ਖਰਚਣੀ ਹੈਗੀ ਜਿਹੜੀ ਤੁਹਾਨੂੰ ਕਿਤੇ ਨਿਕਲਣ 'ਤੇ ਮਜਬੂਰ ਕਰੇ ਬਾਅਦ ਦੇ ਵਿੱਚ ਵੀ ਮੈਂ ਇੱਥੋਂ ਨਿਕਲ ਜਾਂਦਾ, ਚੱਲ ਕੋਈ ਨਹੀਂ ਪੈਸੇ ਹੈਗੇ ਆਪਣੇ ਕੋਲ, ਇਹ ਚੀਜ਼ ਸੋਚ ਕੇ ਕਦੇ ਵੀ ਨਹੀਂ ਤੁਸੀਂ ਜਾਣਾ। ਜਿੱਥੇ ਤੁਸੀਂ ਕੰਮ ਕਰਦੇ ਹੋ ਉੱਥੇ ਲਗਾਤਾਰ ਕੰਮ ਕਰੀ ਜਾਓ। ਸਮਾਂ ਮਾੜਾ ਚੰਗਾ ਆਉਂਦਾ ਜਾਂਦਾ ਰਹਿੰਦਾ, ਪਰ ਇੱਕ ਬੰਦੇ ਦੇ ਕਰਕੇ ਆਪਾਂ ਆਪਣੀ ਜ਼ਿੰਦਗੀ ਦਾ ਜਿਹੜਾ ਰਾਹ ਉਹਦੇ ਵਿੱਚ ਆਪਾਂ ਆਪ ਰੋੜੇ ਨਹੀਂ ਬਣਨਾ। ਬਹੁਤ ਬੰਦੇ ਇੱਦਾਂ ਦੇਖੇ ਨੇ, ਮੁੰਡੇ ਨੂੰ ਪੰਦਰਾਂ ਸੌ ਰੁਪਈਆ ਯਕੀਨੀਆਂ ਦੇ ਕੰਮ 'ਤੇ ਇੱਥੇ ਖੀਰੇ ਵਗੈਰਾ ਦੇ ਹੋਰ ਕਈ ਚੀਜ਼ਾਂ ਨੇ ਜਿਹੜੀਆਂ ਇੱਥੇ ਬੀਜਦੇ ਸੀ ਖੇਤਾਂ 'ਚ, ਪੰਦਰਾਂ ਸੌ ਨੀਅਰ ਅਬਾਊਟ ਉਹਦਾ ਬਣਦਾ ਸੀ, ਬਾਰਾਂ ਸੌ ਪੰਦਰਾਂ ਸੌ ਦੇ ਨੇੜੇ ਤੇੜੇ ਉਹ ਬੰਦੇ ਦਾ ਯੂਰੋ ਬਣਦੇ, ਅਤੇ ਉਹ ਬੰਦਾ ਇੱਕ ਬੰਦੇ ਪਿੱਛੇ ਨਸ਼ੇੜੀ ਪਿੱਛੇ ਕੰਮ ਛੱਡ ਕੇ ਉਹ ਚਲਿਆ ਗਿਆ ਅਤੇ ਉੱਥੇ ਬਹੁਤ ਔਖਾ। ਮੇਰੀ ਉਹਦੇ ਨਾਲ ਜਾਣ ਪਛਾਣ ਮਾੜੀ ਮੋਟੀ ਸੀਗੀ, ਉਹ ਕਹਿੰਦਾ ਵੀ ਹੁਣ ਮੈਂ ਜਿੱਥੇ ਹੈਗਾ ਇੱਥੇ ਮੈਨੂੰ ਸੱਤ ਅੱਠ ਸੌ ਰੁਪਏ ਦਿੰਦੇ ਆ, ਮੈਂ ਉੱਥੇ ਹੀ ਵਧੀਆ ਸੀਗਾ। ਚਲੋ ਇੱਕ ਵਾਰ ਜਿੱਥੇ ਆਪਾਂ ਨੂੰ ਕੰਮ ਮਿਲਦਾ ਤੁਸੀਂ ਲੱਗ ਜਾਓ, ਕਿਉਂਕਿ ਬਹੁਤ ਬੰਦੇ ਨੇ ਜਿਹੜੇ ਕੰਮ ਨੂੰ ਤਰਸਦੇ ਫਿਰਦੇ ਆ, ਵੀਰੇ ਕੰਮ ਦੇ ਦਿਓ। ਇਟਲੀ ਦੇ ਵਿੱਚ ਬਹੁਤ ਵੀਡੀਓ, ਬਹੁਤ ਲੋਕ ਇੱਦਾਂ ਦੀਆਂ ਗੱਲਾਂ ਕਰਦੇ, ਕੰਮ ਹੈ ਨਹੀਂ, ਕੰਮ ਹੈ ਨਹੀਂ। ਇਸ ਕਰਕੇ ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਜਿੱਥੇ ਤੁਸੀਂ ਕੰਮ ਕਰਦੇ ਹੋ ਉਸ ਕੰਮ ਨੂੰ ਕਦੇ ਵੀ ਨਾ ਛੱਡੋ, ਚਾਹੇ ਬੰਦਾ ਤੁਹਾਡੇ ਕੋਲੇ ਮਾੜਾ ਰਹਿੰਦਾ ਚਾਹੇ ਕੋਈ ਨਸ਼ੇੜੀ ਰਹਿੰਦਾ, ਆਪਣਾ ਆਪ ਸਹੀ ਹੋ ਕੇ ਤੁਸੀਂ ਆਪਣੀ ਜ਼ਿੰਦਗੀ ਗੁਜ਼ਾਰੋ, ਥੋੜ੍ਹਾ ਬਹੁਤਾ ਸਮਾਂ ਕੱਢੋ। ਦੁਨੀਆ ਬਹੁਤ ਵੱਡੀ ਹੈ, ਇਟਲੀ ਬਹੁਤ ਵੱਡੀ ਹੈ, ਤੁਸੀਂ ਕਿਤੇ ਵੀ ਕੰਮ ਬਾਅਦ 'ਚ ਕਰ ਸਕਦੇ ਹੋ, ਪਰ ਨਵੇਂ ਆ ਕੇ ਤੁਸੀਂ ਕਦੇ ਵੀ ਕਿਸੇ ਬੰਦੇ ਨਾਲ ਵਿਗਾੜੋ ਨਾ ਸੁਭਾਅ ਦੇ ਕਰਕੇ। ਜੇ ਤੁਹਾਡਾ ਸੁਭਾਅ ਵੀ ਅੜਬ ਆ, ਪਰ ਤੁਹਾਨੂੰ ਨੀਵੇਂ ਹੋ ਕੇ ਚੱਲਣਾ ਪੈਣਾ ਜੇ ਤੁਹਾਨੂੰ ਚਾਰ ਪੈਸੇ ਬਣਦੇ ਆ ਤਾਂ। ਧੰਨਵਾਦ।